ਬਹੁਤ ਹੀ ਸਤਿਕਾਰਯੋਗ ਮੁਲਾਜ਼ਮ ਸਾਥੀਓ, ਜਿਵੇਂ ਆਪਾਂ ਸਭ ਨੂੰ ਪਤਾ ਕਿ ਪੰਜਾਬ ਇਸ ਸਮੇਂ ਹੜ੍ਹਾਂ ਦੀ ਮਾਰ ਦੇ ਹੇਠ ਆ, ਬਹੁਤ ਵੱਡੀ ਵਿਪਤਾ ਪੰਜਾਬ ਵਾਸੀਆਂ ਤੇ ਪਈ ਹੋਈ ਆ ਤੇ ਉਹਦੇ ਸਬੰਧ ਦੇ ਵਿੱਚ ਅੱਜ Joint Action Committee Punjab Civil Secretariat ਦੀ ਇੱਕ ਮੀਟਿੰਗ ਹੋਈ ਸੀਗੀ। ਇਹ ਸਾਰੇ ਅਲੱਗ-ਅਲੱਗ ਜਥੇਬੰਦੀਆਂ ਦੇ ਅਹੁਦੇਦਾਰ ਨੇ ਮਿਲ ਕੇ ਇੱਕ ਫੈਸਲਾ ਲਿਆ ਕਿ ਸਾਰੇ ਹੀ ਮੁਲਾਜ਼ਮ ਆਪਣੀ ਇੱਕ ਦਿਨ ਦੀ ਤਨਖਾਹ ਜਿਹੜੀ ਆ ਉਹ ਦੇਣਗੇ ਡੋਨੇਟ, ਤਾਂ ਕਿ ਜਿਹੜੇ ਪੰਜਾਬ ਦੇ ਵਿੱਚ ਜਾ ਕੇ ਹੜ੍ਹ ਦੇ ਮਾਰੇ ਹੋਏ ਜਿਹੜੇ ਇਲਾਕੇ ਆ, ਉਹਦੇ ਵਿੱਚ ਜਾ ਕੇ ਆਪਾਂ ਸੇਵਾ ਕਰ ਸਕੀਏ, ਉਹਨਾਂ ਦੀ ਹੈਲਪ ਕਰ ਸਕੀਏ। ਕਿਉਂਕਿ ਸਰਕਾਰਾਂ ਦਾ ਹਾਲ ਤੁਸੀਂ ਦੇਖਿਆ, ਚਾਹੇ ਉਹ ਸੈਂਟਰ ਗਵਰਨਮੈਂਟ ਹੋਵੇ ਤੇ ਚਾਹੇ ਉਹ ਰਾਜ ਸਰਕਾਰ ਹੋਵੇ, ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਪੰਜਾਬ ਵਾਸੀਆਂ ਨੂੰ ਕੋਈ ਸਹਾਇਤਾ ਨਹੀਂ ਦਿੱਤੀ ਜਾ ਰਹੀ। ਸੋ ਜਦੋਂ ਪੰਜਾਬ ਡੁੱਬ ਰਿਹਾ ਤੇ ਆਪਾਂ ਸਾਰੇ, ਪ੍ਰਮਾਤਮਾ ਨੇ ਸਾਨੂੰ ਸੁਖੀ ਕੀਤਾ ਹੋਇਆ, ਸਾਡੇ ਕੋਲ ਥੋੜ੍ਹੀ ਬਹੁਤ ਵਿੱਤੀ ਸਹਾਇਤਾ ਕਰਨ ਦੀ ਜਿਹੜੀ ਆ ਖਮਤਾ ਹੈਗੀ ਆ, ਤੇ ਆਪਾਂ ਕਿਉਂ ਨਾ ਇਹ ਹੈਲਪ ਕਰੀਏ। ਸੋ ਵਾਹਿਗੁਰੂ ਨੇ ਜੇ ਸਾਨੂੰ ਇੰਨੇ ਕਾਬਿਲ ਬਣਾਇਆ ਤੇ ਆਓ ਆਪਾਂ ਸਾਰੇ ਇੱਕ ਦਿਨ ਦੀ ਤਨਖਾਹ ਜਿਹੜੀ ਆ ਆਪਣੇ ਉਹਨਾਂ ਸਾਥੀਆਂ ਲਈ, ਆਪਣੇ ਉਹਨਾਂ ਪੰਜਾਬ ਵਾਸੀਆਂ ਲਈ ਦਈਏ ਜੋ ਹੜ੍ਹ ਦੇ ਜਿਹੜੇ ਆ ਪੀੜਤ ਆ ਤੇ ਹੜ੍ਹ ਨੂੰ ਹੰਢਾ ਰਹੇ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਭਰ ਗਿਆ ਤੇ ਉਹ ਛੱਤਾਂ ਤੇ ਰਹਿ ਰਹੇ ਨੇ। ਕਈ ਤਰ੍ਹਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਬਿਮਾਰੀਆਂ ਦਾ ਸਾਹਮਣਾ ਕਰਨਾ ਪਏਗਾ। ਡੰਗਰ ਵੱਛੇ ਜਿਹੜੇ ਆ ਉਹ ਵੀ ਬਹੁਤ ਜ਼ਿਆਦਾ ਬੁਰਾ ਹਾਲ ਆ ਜਾਨਵਰਾਂ ਦਾ। ਸੋ ਇੱਕ ਬਹੁਤ ਵੱਡੀ ਅਮਾਉਂਟ ਦੀ ਜ਼ਰੂਰਤ ਆ। ਇਹ ਨਹੀਂ ਕਿ ਇਹ ਬੜਾ ਛੋਟੀ ਜਿਹੀ ਅਮਾਉਂਟ ਨਾਲ ਕੁਝ ਹੋ ਜਾਏਗਾ, ਵੱਡੀ ਅਮਾਉਂਟ ਦੀ ਲੋੜ ਹੈ। ਸੋ ਕੱਲ੍ਹ ਪੰਜਾਬ ਸਿਵਲ ਸੈਕਟਰੀਏਟ ਦੀ ਪੀਐਸ ਪੀਐਸਐਸ ਕਾਡਰ ਦੀ ਜਿਹੜੀ ਐਸੋਸੀਏਸ਼ਨ, ਉਹਨਾਂ ਦੇ ਗਰੁੱਪ ਦੇ ਵਿੱਚ ਡਿਸਕਸ਼ਨ ਚੱਲੀ ਤੇ ਬਾਕੀ ਜਿਹੜੇ ਜਿੰਨੇ ਵੀ ਐਸੋਸੀਏਸ਼ਨ ਆ ਉਹਨਾਂ ਦੇ ਗਰੁੱਪਾਂ ਦੇ ਵਿੱਚ ਡਿਸਕਸ਼ਨ ਚੱਲੀ ਤੇ ਉਹਦੇ ਵਿੱਚ ਆਪ ਮੁਹਾਰੇ ਹੋ ਕੇ ਸਾਥੀਆਂ ਨੇ ਡੋਨੇਸ਼ਨ ਬਾਰੇ ਜਿਹੜੀ ਆ ਉੱਥੇ ਗੱਲ ਕੀਤੀ ਤੇ ਅੱਜ ਤਕਰੀਬਨ ਤਕਰੀਬਨ ਨੀਅਰ ਅਬਾਊਟ ਇੱਕ ਲੱਖ ਰੁਪਏ ਦੇ ਨੇੜੇ ਤੇੜੇ ਜਿਹੜੇ ਆ ਉਹ ਕਲੈਕਸ਼ਨ ਹੋ ਰਹੀ ਹੈ। ਕੋਈ ਇਹਦੇ ਵਿੱਚ ਗਿਆਰਾਂ ਹਜ਼ਾਰ ਦੇ ਰਿਹਾ, ਕੋਈ ਇੱਕੀ ਹਜ਼ਾਰ ਦੇ ਰਿਹਾ, ਕੋਈ ਇਕੱਤੀ ਹਜ਼ਾਰ ਦੇ ਰਿਹਾ, ਕੋਈ ਪੰਜ ਹਜ਼ਾਰ ਦੇ ਰਿਹਾ, ਜਿਹੜੀ ਅੱਜ ਤੱਕ ਆਈ ਆ। ਸੋ ਆਪ ਸਭ ਨੂੰ ਹੱਥ ਜੋੜ ਕੇ ਸਾਡੇ ਸਾਰੇ ਵੱਲੋਂ ਬੇਨਤੀ ਆ ਕਿ ਘੱਟੋ ਘੱਟ ਇੱਕ ਦਿਨ ਦੀ ਤਨਖਾਹ ਜਿਹੜੀ ਗ੍ਰੋਸ ਸੈਲਰੀ ਉਹ ਦੇਣ ਦੀ ਕਿਰਪਾਲਤਾ ਕੀਤੀ ਜਾਵੇ, ਤਾਂ ਕਿ ਅਸੀਂ ਆਪਾਂ ਸਾਰੇ ਮਿਲ ਕੇ ਅੱਗੇ ਸੇਵਾ ਕਰ ਸਕੀਏ। ਸੋ ਨਾਲ ਦੀ ਨਾਲ ਇਹ ਵੀ ਆ ਕਿ ਕਿਸੇ ਨੂੰ ਜ਼ਬਰਦਸਤੀ ਨਹੀਂ ਕਰਨੀ। ਜਿਹੜੀ ਅੰਦਰੋਂ ਇੱਛਾ ਪੈਦਾ ਹੋ ਰਹੀ ਹੈ ਕਿ ਮੈਂ ਆਪਣੇ ਭਰਾਵਾਂ ਲਈ, ਆਪਣੀਆਂ ਭੈਣਾਂ ਲਈ, ਆਪਣੇ ਬਜ਼ੁਰਗਾਂ ਲਈ ਕੁਝ ਕਰਾਂ, ਉਹਨਾਂ ਕੋਲੋਂ ਇਹ ਪੈਸੇ ਕਲੈਕਟ ਕਰ ਲਏ ਜਾਣ। ਜਿਹੜੀ ਜਿਨ੍ਹਾਂ ਦੀ ਆਤਮਾ ਨਹੀਂ ਮੰਨਦੀ ਕਿ ਅਸੀਂ ਕਲੈਕਸ਼ਨ ਨਹੀਂ ਦੇਣੀ, ਉਹਨਾਂ ਨੂੰ ਜ਼ਬਰਦਸਤੀ ਨਾ ਕੀਤੀ ਜਾਵੇ। ਸੋ ਲਾਸਟ ਡੇਟ ਅਸੀਂ ਪੰਜ ਤਰੀਕ ਰੱਖੀ ਸ਼ੁੱਕਰਵਾਰ ਤੱਕ, ਤਾਂ ਕਿ ਅਸੀਂ ਅਗਲੇ ਕਾਰਜ ਆਰੰਭ ਕਰ ਸਕੀਏ ਤੇ ਪੰਜ ਤਰੀਕ ਤੱਕ ਸਕੱਤਰੇਤ ਦੇ ਸਾਥੀ ਇਹ ਜਿਹੜੇ ਆ ਇਹ ਸੇਵਾ ਦੇ ਦੇਣ। ਸੋ ਬਾਕੀ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਆਪਣੇ ਇਹਦੇ ਬਾਰੇ ਸੋਚਣ, ਤਾਂ ਕਿ ਆਪਾਂ ਅਗਲਾ ਜਿਹੜਾ ਕਾਰਜ ਹੈ ਇਕੱਠੇ ਹੋ ਕੇ ਕਰ ਸਕੀਏ।